ਭਾਰਤੀ ਇਤਿਹਾਸ ਦੇ ਵਿੱਚ ਸਾਧਾਂ, ਸੰਤਾਂ, ਗੁਰੂਆਂ, ਪੀਰਾਂ, ਯੋਧਿਆਂ, ਸੂਰਬੀਰਾਂ ਦਾ, ਸ਼ਹੀਦਾਂ ਦਾ ਇਤਿਹਾਸ ਹੈ। ਅੱਜ ਅਸੀਂ ਪਿੰਡ ਨੀਲੋਂ ਕਲਾਂ ਦੇ ਵਿੱਚ ਬਾਬਾ ਰੰਗੀ ਰਾਮ ਦੇ ਡੇਰੇ ਦੇ ਵਿੱਚ ਖੜ੍ਹੇ ਹਾਂ ਤੇ ਬਾਬਾ ਰੰਗੀ ਰਾਮ ਦਾ ਡੇਰਾ ਸਾਡੇ ਪਿੰਡ ਦਾ ਪੁਰਾਤਨ ਡੇਰਾ ਏ। ਇਹ ਸਾਡੇ ਪਿੰਡ ਦੀ ਹੋਂਦ ਤੋਂ ਪਹਿਲਾਂ ਇਹ ਸਥਾਪਿਤ ਹੋਇਆ ਸੀ। ਆਓ ਅੱਜ ਤੁਹਾਨੂੰ ਇਸ ਡੇਰੇ ਦੇ ਨਾਲ ਮਿਲਾਈਏ। ਤੁਸੀਂ ਦੇਖ ਰਹੇ ਹੋ ਬੁੱਧ ਬਾਣ। ਤੁਹਾਡਾ ਬੁੱਧ ਬਾਣ ਦੇ ਵਿੱਚ ਸਵਾਗਤ। ਅੱਜ ਅਸੀਂ ਬੈਠੇ ਹਾਂ ਪਿੰਡ ਨੀਲੋਂ ਕਲਾਂ ਦੇ ਵਿੱਚ। ਨੀਲੋਂ ਕਲਾਂ ਪਿੰਡ ਮੇਰਾ ਜੱਦੀ ਪਿੰਡ ਆ। ਇੱਥੇ ਮੈਂ ਜਨਮ ਲਿਆ ਤੇ ਇੱਥੇ ਹੀ ਮੈਂ ਜੰਮਿਆ ਪਲਿਆ। ਤੇ ਅੱਜ ਇਸ ਵਕਤ ਅਸੀਂ ਡੇਰਾ ਬਾਬਾ ਰੰਗੀ ਰਾਮ ਦੇ ਡੇਰੇ ਦੇ ਵਿੱਚ ਬੈਠੇ ਹਾਂ। ਇਹ ਪੁਰਾਤਨ ਡੇਰਾ 17ਵੀਂ 18ਵੀਂ ਸਦੀ ਦਾ ਬਣਿਆ ਹੋਇਆ ਹੈ। ਉਦੋਂ ਪੰਜਾਬ ਦੇ ਵਿੱਚ ਸਿੱਖ ਹਕੂਮਤ, ਸਿੱਖ ਗੁਰੂਆਂ ਦਾ ਜਿਹੜੀ ਹੈਗੀ ਤੀ ਸਲਤਨਤ, ਉਹ ਖਤਮ ਹੋ ਗਈ ਸੀ ਤੇ ਮਿਸਲਾਂ ਦਾ ਦੌਰ ਸ਼ੁਰੂ ਹੋ ਗਿਆ ਸੀ। ਉਦੋਂ ਹਜੇ ਇਹ ਪਿੰਡ ਵਸੋਂ ਦੇ ਵਿੱਚ ਨਹੀਂ ਸੀ ਆਇਆ। ਇਹ 18ਵੀਂ ਸਦੀ ਤੋਂ ਬਾਅਦ ਇਹ ਪਿੰਡ ਦੀ ਹੋਂਦ ਦੇ ਵਿੱਚ ਆਇਆ ਸੀ। ਉਦੋਂ ਤੋਂ ਹੀ ਇਹ ਇੱਥੇ ਡੇਰਾ ਬਣਿਆ। ਪਹਿਲਾਂ ਇਹ ਜੰਗਲੀ ਇਲਾਕਾ ਸੀ। ਇਸ ਜੰਗਲੀ ਇਲਾਕੇ ਦੇ ਵਿੱਚ ਹੋ ਸਕਦਾ ਵੀ ਸਭ ਤੋਂ ਪਹਿਲਾਂ ਆ ਕੇ ਇੱਥੇ ਸੰਤ ਆ ਕੇ ਬੈਠੇ ਹੋਣ, ਬਾਅਦ ਦੇ ਵਿੱਚ ਪਿੰਡ ਦੀ ਮੋੜੀ ਗੱਡੀ ਗਈ ਹੋਵੇ। ਤੇ ਮੈਂ ਇਸ ਵਕਤ ਗੱਦੀ ਨਸ਼ੀਨ ਬਾਬਾ ਰੰਗੀ ਰਾਮ ਦੇ ਡੇਰੇ ਦੇ ਵਿੱਚ ਮੌਜੂਦ ਸੰਤਾਂ ਦੇ ਕੋਲ ਬੈਠਾ ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵੱਲੋਂ ਇਸ ਡੇਰੇ ਬਾਰੇ ਜਾਣਕਾਰੀ ਦੇਣ।
ਹਾਂਜੀ, ਜੈ ਜੈ ਰਾਮ, ਸੀਤਾ ਰਾਮ, ਸੀਤਾ ਰਾਮ। ਧੰਨ ਧੰਨ ਬਾਬਾ ਰੰਗੀ ਰਾਮ ਮਹਾਰਾਜ, ਧੰਨ ਧੰਨ ਬਾਬਾ ਬਜਰੰਗ ਦਾਸ ਜੀ ਮਹਾਰਾਜ ਔਰ ਧੰਨ ਧੰਨ ਬਾਬਾ ਰਾਮਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਸੀਤਾ ਰਾਮ ਜੀ ਮਹਾਰਾਜ ਔਰ ਧੰਨ ਧੰਨ ਬਾਬਾ ਆਤਮਾ ਦਾਸ ਜੀ ਮਹਾਰਾਜ, ਜੋ ਬਾਬਾ ਰੰਗੀ ਰਾਮ ਜੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ।
ਤਾਂ ਸਭ ਤੋਂ ਪਹਿਲੇ ਬਾਬਾ ਧੰਨ ਧੰਨ ਬਾਬਾ ਰੰਗੀ ਰਾਮ ਜੀ ਇਸ ਨਗਰ ਦੇ ਵਿੱਚ ਆਏ। ਇਸੇ ਨਗਰ ਦੀ ਇੱਥੇ ਕੋਈ ਵਰਤੋਂ ਨਹੀਂ ਸੀ, ਕੋਈ ਘਰ-ਬਾਰ ਨਹੀਂ ਸੀਗਾ। ਤਪੋ ਸਥਾਨ ਧੰਨ ਧੰਨ ਬਾਬਾ ਰੰਗੀ ਰਾਮ ਮਹਾਰਾਜ ਜੀ ਦੇ ਨਾਂ ਤੇ ਜਾਣਿਆ ਜਾਂਦਾ ਏ। ਤਾਂ ਬਾਬਾ ਰੰਗੀ ਰਾਮ ਜੀਆਂ ਤੋਂ ਬਾਅਦ ਧੰਨ ਧੰਨ ਬਾਬਾ ਬਜਰੰਗ ਦਾਸ ਜੀ ਆਏ ਇਸ ਗੱਦੀ ਨਸ਼ੀਨ। ਤਾਂ ਉਦੋਂ ਵਾਸਤੇ ਭਾਈ ਬਾਬਾ ਜੀ ਦੀ ਕਿਰਪਾ ਨਾਲ ਇੱਦਾਂ ਹੀ ਸਾਧੂ ਸੰਤ ਆ ਕੇ ਇੱਥੇ ਤਪ ਕਰਦੇ ਨੇ ਔਰ ਇਸ ਨਗਰ ਦਾ ਭਲਾ ਕਰਦੇ ਨੇ। ਤਾਂ ਧੰਨ ਧੰਨ ਬਾਬਾ ਆਤਮਾ ਦਾਸ ਜੀ 2023 ਦੇ ਵਿੱਚ ਸਰੀਰ ਛੱਡ ਗਏ ਸੀ, ਸਮਾਧੀ ਲੈ ਗਏ ਸੀ ਮਹਾਰਾਜ। ਤਾਂ 2024 ਦੇ ਵਿੱਚ ਧੰਨ ਧੰਨ ਸੰਤ ਬਾਬਾ ਤਰਸੇਮ ਦਾਸ, ਗੋਬਿੰਦ ਦਾਸ, ਕਪਾਲ ਮੋਚਨਾ ਖੜੀ ਸ੍ਰੀ ਵਾਲੇ ਮੋਗੇ ਵਾਲਿਆਂ ਦੀ ਕਿਰਪਾ ਅਨੁਸਾਰ ਤਾਂ ਸਾਨੂੰ ਭਾਈ ਇਸ ਗੱਦੀ ਤੇ ਨਸ਼ੀਨ ਕੀਤਾ ਗਿਆ, ਬਿਰਾਜਮਾਨ ਕੀਤਾ ਗਿਆ। ਜੋ ਵੀ ਸੰਗਤ ਦੂਰੋਂ ਨੇੜੇ ਧੰਨ ਧੰਨ ਬਾਬਾ ਰੰਗੀ ਰਾਮ ਸਥਾਨ ਤੇ ਆਉਂਦੀ ਆ ਭਾਈ, ਸ਼ਰਧਾ ਨਾਲ ਸੇਵਾ ਕਰਦੀ ਆ ਔਰ ਸਿਮਰਨ ਕਰਦੀ ਆ, ਤਾਂ ਮਹਾਰਾਜ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਤਾਂ ਇਸ ਡੇਰੇ ਨੂੰ 7 ਕਨਾਲਾਂ ਨਾਲ ਇੱਧਰ ਰਾਮ ਤਲਾਈ ਬਣਾਈ ਗਈ ਸੀ ਪ੍ਰਾਚੀਨ ਜੰਗਲ ਸਮੇਂ ਦੇ ਵਿੱਚ। ਤਾਂ ਇੱਥੇ ਦੇ ਲੋਕ ਨਗਰ ਦੇ ਦੱਸਦੇ ਹਨ ਕਿ ਬਾਬਾ ਜੀ ਉਹ ਜੋ ਤਲਾਈ ਸੀਗੀ ਪ੍ਰਾਚੀਨ ਰਾਮ ਤਲਾਈ ਦੇ ਵਿੱਚ ਕਿਸੇ ਸਮੇਂ ਦੇ ਵਿੱਚ ਇਹ ਦੱਸਦੇ ਆ ਉਹ ਤਲਾਈ ਬਣੀ ਹੋਈ ਸੀ, ਉਸ ਤਲਾਈ ਦੇ ਵਿੱਚੋਂ ਕੋਈ ਵੀ ਕਿਸੇ ਦੇ ਅਲਰਜੀ ਹੋਈ ਆ ਜਾਂ ਕਿਸੇ ਦੇ ਕੋਈ ਫੋੜਾ ਫੈਂਸੀ ਆ, ਤਦ ਉਹ ਮਿੱਟੀ ਚੱਕ ਕੇ ਉੱਥੇ ਕੱਢ ਕੇ ਰੱਖੀ ਜਾਂਦੀ ਸੀ। ਤਾਂ ਕਰਕੇ ਵੀ ਜਦੋਂ ਉਹ ਮਿੱਟੀ ਉੱਥੇ ਕੱਢ ਕੇ ਰੱਖੀ ਜਾਂਦੀ ਸੀਗੀ, ਜਿੱਦਾਂ ਜਿੱਦਾਂ ਉਸ ਮਿੱਟੀ ਦਾ ਸੁੱਕਣਾ ਸ਼ੁਰੂ ਹੁੰਦਾ ਸੀ, ਉੱਦਾਂ ਉੱਦਾਂ ਹੀ ਭਾਈ ਉਹ ਜ਼ਖਮ ਸੁੱਕਣੇ ਸ਼ੁਰੂ ਹੋ ਜਾਂਦੇ ਸੀਗੇ। ਤਾਂ ਅੱਜ ਦੀ ਘੜੀ ਦੇ ਵਿੱਚ ਦੇਖਿਆ ਜਾਵੇ ਤਾਂ ਇਸ ਨਗਰ ਦੇ ਵਿੱਚੋਂ ਉਸ ਤਲਾਈ ਦੇ ਵਿੱਚ ਗੰਦਾ ਪਾਣੀ ਪਾਇਆ ਜਾ ਰਿਹਾ ਵਾ। ਅਸੀਂ ਬੜੀਆਂ ਹੀ ਇੱਥੇ ਸਰਪੰਚਾਂ ਨੂੰ, ਬੜੀਆਂ ਹੀ ਨਗਰ ਵਾਲਿਆਂ ਦੀਆਂ ਮਿੰਨਤਾਂ ਕਰ ਰਹੇ ਹਾਂ, ਬੜੇ ਇਹਨਾਂ ਦੇ ਤਰਲੇ ਕੀਤੇ ਆ, ਬੜੇ ਹੱਥ ਬੰਨ੍ਹ ਕੇ ਦੇਖਿਆ ਕਿ ਉਸ ਤਲਾਈ ਦੇ ਵਿੱਚੋਂ ਪਾਣੀ ਬੰਦ ਕਰ ਦਿਓ। ਤਾਂ ਬਾਬਾ ਇਹਨਾਂ ਨੇ ਕਿਸੇ ਨੇ ਇਸ ਗੱਲ ਦੇ ਉੱਤੇ ਧਿਆਨ ਨਹੀਂ ਦਿੱਤਾ। ਨਵਾਂ ਸਰਪੰਚ ਬਣਾਇਆ, ਉਸ ਨਾਲ ਵੀ ਇਹੀ ਸਾਡੀ ਗੱਲਬਾਤ ਹੋਈ ਕਿ ਭਾਈ ਉਸ ਤਲਾਈ ਦਾ ਪਾਣੀ ਬੰਦ ਕਰ ਦਿਓ। ਔਰ ਇੱਕ ਉੱਥੋਂ ਮੇਨ ਹਾਈਵੇ ਰੋਡ ਚੰਡੀਗੜ੍ਹ ਰੋਡ ਤੇ ਉਹ ਰੋਡ ਲੱਗਦਾ ਪਿਆ ਵਾ, ਇੱਕ ਇਹ ਰੋਡ ਕੱਢਣ ਨੂੰ ਤਿਆਰ ਨਹੀਂ ਹੈਗੀ। ਇਸ ਬੇੜਾ ਗਰਕ ਹੋਇਆ ਵਾ ਉਹ ਤਲਾਈ ਕਰਕੇ ਇਸ ਨਗਰ ਦਾ। ਜਦ ਤੱਕ ਉਸ ਦਾ ਪਾਣੀ ਨਹੀਂ ਬੰਦ ਕੀਤਾ ਜਾਂਦਾ ਹੈਗਾ, ਉਹ ਪ੍ਰਾਚੀਨ ਤਲਾਈ ਆ ਔਰ ਰਾਮ ਦੇ ਨਾਮ ਤੇ ਜਾਣੀ ਜਾਂਦੀ ਆ। ਤਾਂ ਭਾਈ ਇਸ ਕਰਕੇ ਸਾਡੀ ਤਾਂ ਇਹੀ ਬੇਨਤੀ ਆ ਕਿ ਜੋ ਪ੍ਰਾਚੀਨ ਡੇਰੇ ਹੁੰਦੇ ਆ, ਇਹ ਪੂਜਣ ਯੋਗ ਹੁੰਦੇ ਆ। ਇਹ ਉਸ ਸਮੇਂ ਦੇ ਆ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਉੱਚ ਦਾ ਪੀਰ ਬਣ ਕੇ ਮਾਸੂਵਾੜੇ ਦੇ ਜੰਗਲਾਂ ਚੋਂ ਨਿਕਲਿਆ ਸੀ।
ਤਾਂ ਇੱਥੋਂ ਨੀਲੋਂ ਹੁੰਦੇ ਹੁੰਦੇ, ਕਟਾਣੀ ਹੁੰਦੇ ਹੁੰਦੇ, ਇਦਾਂ ਪਰਿਕਰਮਾ ਕਰਦੇ ਕਰਦੇ ਗੁਰੂ ਮਹਾਰਾਜ ਗਾਹਾਂ ਗਏ ਆ। ਬੜੀ ਸੋਹਣੀ ਨਗਰੀ ਆ। ਤਾਂ ਬਾਬਾ ਰੰਗੀ ਰਾਮ ਦੀ ਕਿਰਪਾ ਨਾਲ ਹੀ ਇਹ ਡੇਰਾ ਭਾਈ ਚੱਲ ਰਿਹਾ ਵਾ ਤੇ ਉਹਨਾਂ ਦੀ ਕਿਰਪਾ ਅਨੁਸਾਰ ਹੀ ਇੱਥੇ ਸੰਗਤ ਆਉਂਦੀ ਆ, ਆ ਕੇ ਆਪਦਾ ਨਤਮਸਤਕ ਹੁੰਦੀ ਆ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜੋ ਵੀ ਚਿੱਤ ਲਾ ਕੇ ਸੇਵਾ ਕਰਦਾ, ਬਾਬਾ ਰੰਗੀ ਰਾਮ ਜੀ ਉਹਨਾਂ ਦੀ ਭਾਈ ਝੋਲੀ ਭਰਦੇ ਆ, ਮਨੋਕਾਮਨਾ ਪੂਰੀਆਂ ਕਰਦੇ ਆ। ਤਾਂ ਭਾਈ ਇੱਥੇ ਮਾਤਾ ਸਤੀ ਦਾ ਵੀ ਵਿੱਚ ਮੰਦਿਰ ਆ, ਉਸ ਦੀ ਵੀ ਪੂਜਾ ਕੀਤੀ ਜਾਂਦੀ ਹੈ। ਔਰ ਸ਼੍ਰੀ ਕ੍ਰਿਸ਼ਨ ਭਗਵਾਨ ਦੇ ਨਾਮ ਤੇ ਵੀ ਜਾਣਿਆ ਜਾਂਦਾ, ਰਾਮ ਭਗਵਾਨ ਦੇ ਵੀ ਨਾਮ ਤੇ ਜਾਣਿਆ ਜਾਂਦਾ। ਔਰ ਤਿਆਗੀਆਂ ਬੈਰਾਗੀਆਂ ਦਾ ਡੇਰਾ, ਪ੍ਰਾਚੀਨ ਡੇਰਾ ਧੰਨ ਧੰਨ ਬਾਬਾ ਰੰਗੀ ਰਾਮ, ਪਿੰਡ ਨੀਲੋਂ ਕਲਾਂ ਭਾਈ।
ਡੇਰੇ ਵੱਲੋਂ ਸਾਲ ਬਾਅਦ ਕਿਹੋ ਜਿਹੇ ਜੋੜ ਮੇਲੇ ਕੀਤੇ ਜਾਂਦੇ ਨੇ?
ਹਾਂਜੀ, ਸਭ ਤੋਂ ਜੋ ਪਹਿਲੀ ਬਰਸੀ ਹੈ ਇਸ ਡੇਰੇ ਦੀ, ਜੋ ਪਰੰਪਰਾ ਚੱਲਦੀ ਆਈ ਆ ਮਰਿਆਦਾ ਸਿਰ, ਧੰਨ ਧੰਨ ਬਾਬਾ ਰੰਗੀ ਰਾਮ ਜੀ ਦੀ ਬਰਸੀ ਮਨਾਈ ਜਾਂਦੀ ਆ ਪਹਿਲੀ। ਤਾਂ ਫਿਰ ਉਸ ਦੇ ਨਾਲ ਹੀ ਧੰਨ ਧੰਨ ਬਾਬਾ ਸੀਤਾ ਰਾਮ ਜੀ ਦੀ ਬਰਸੀ ਮਨਾਈ ਜਾਂਦੀ ਹੈ ਇਸ ਨਗਰ ਦੇ ਵਿੱਚ। ਤਾਂ 2023 ਦੇ ਵਿੱਚ ਧੰਨ ਧੰਨ ਬਾਬਾ ਆਤਮਾ ਦਾਸ ਜੀ ਨੇ ਸਰੀਰ ਛੱਡਿਆ, ਉਹਨਾਂ ਦੀ ਵੀ ਪਹਿਲੀ ਬਰਸੀ ਇਸ ਨਗਰ ਦੇ ਵਿੱਚ ਮਨਾਈ ਗਈ। ਤਾਂ 2024 ਤੋਂ ਬਾਅਦ ਇਸ ਨਗਰ ਦੇ ਉੱਤੇ ਹੋਰ ਅਪਰਮ ਕਿਰਪਾ ਹੋਈ ਸਤਿਗੁਰ ਦੀ ਮਹਾਰਾਜ ਦੀ, ਤਾਂ ਕਿ ਭਾਈ ਹੁਣ ਇੱਥੇ ਹਰ ਮਹੀਨੇ ਬਾਅਦ, ਕਹਿਣ ਦਾ ਮਤਲਬ ਵੀ ਮੇਲਾ ਭਰਿਆ ਰਹਿੰਦਾ ਵਾ। ਇੱਥੇ ਹਾੜ੍ਹ ਜੇਠ ਦੀਆਂ ਧੁੱਪਾਂ ਦੇ ਵਿੱਚ ਤਪ ਕੀਤੇ ਜਾਂਦੇ ਨੇ ਔਰ ਮਾਘੀ ਦੇ ਮਹੀਨੇ 'ਚ ਜਲ ਧਾਰੇ ਕੀਤੇ ਜਾਂਦੇ ਨੇ ਨਗਰ ਦੇ ਭਲੇ ਖਾਤਰ। ਔਰ ਭਾਈ ਮਾਤਾ ਸਤੀ ਦੇ ਨਾਮ ਤੇ ਇੱਥੇ ਸਾਉਣ ਭਾਦੋਂ ਦੇ ਵਿੱਚ ਇੱਕ ਜਾਗਰਣ ਕਰਵਾਇਆ ਜਾਂਦਾ, ਉਹ ਵੀ ਜੋ ਕਿ ਆ 2024 ਦੇ ਵਿੱਚ ਜਦੋਂ ਅਸੀਂ ਆਏ ਆ, ਬਿਰਾਜਮਾਨ ਹੋਏ ਆ, ਉਸ ਤੋਂ ਬਾਅਦ ਦੇ ਵਿੱਚ ਇਹ ਕਾਰਿਆ ਸਾਰੇ ਸ਼ੁਰੂ ਹੋਏ ਆ। ਤੋ ਜੋ ਪ੍ਰਾਚੀਨ ਨੇਗੇ, ਪ੍ਰਾਚੀਨ ਦੋ ਹੀ ਇੱਥੇ ਮੰਨੇ ਜਾਂਦੇ ਸੀਗੇ, ਧੰਨ ਧੰਨ ਬਾਬਾ ਰੰਗੀ ਰਾਮ ਜੀ ਦੀ ਪਹਿਲੀ ਬਰਸੀ ਗੁਰੂ ਲੋਕਾਂ ਦੀ, ਔਰ ਦੂਸਰੀ ਬਰਸੀ ਮਨਾਈ ਜਾਂਦੀ ਸੀ ਧੰਨ ਧੰਨ ਬਾਬਾ ਸੀਤਾ ਰਾਮ ਮਹਾਰਾਜ ਜੀ ਦੀ। ਫਿਰ ਇਸ ਨਗਰ ਦੇ ਵਿੱਚ ਮਹਾ ਸ਼ਿਵਰਾਤਰੀ ਮਨਾਈ ਜਾਂਦੀ ਆ, ਔਰ ਫਿਰ ਭਾਈ ਇਸ ਸਥਾਨ ਦੇ ਉੱਤੇ ਜਨਮ ਅਸ਼ਟਮੀ ਮਨਾਈ ਜਾਂਦੀ ਆ। ਇਹ ਸਭ ਬਾਬਾ ਰੰਗੀ ਰਾਮ ਦੀ ਕਿਰਪਾ ਅਨੁਸਾਰ ਆ। ਤਾਂ ਹੁਣ ਇਹ ਤੋਂ ਜ਼ਿਆਦੇ ਇਸ ਦੇ ਵਿੱਚ ਯੋਗਦਾਨ ਵਧਿਆ, ਇਸ ਨਗਰ ਦੇ ਵਿੱਚ ਹੋਰ ਭਾਵਨਾ ਬਣੀ, ਤਪੋ ਸਥਾਨ ਬਣ ਚੁੱਕਿਆ ਏ 2024 ਤੋਂ। ਇੱਥੇ ਤਪ ਵੀ ਕੀਤੇ ਜਾਂਦੇ ਆ ਮਹਾਰਾਜ ਕਿਰਪਾ ਨਾਲ, ਔਰ ਜਲ ਧਾਰੇ ਵੀ ਕੀਤੇ ਜਾਂਦੇ ਆ। ਔਰ 2000 ਆਪਣੇ ਜਿਹੜੀ ਆ ਤਰੀਕ ਆ ਰਹੀ ਆ, 8 ਤਰੀਕ ਦੇ ਵਿੱਚ ਭਾਈ ਇੱਥੇ ਬਾਬਾ ਰੰਗੀ ਰਾਮ ਦੀ ਕਿਰਪਾ ਅਨੁਸਾਰ ਜੋ 30 ਤਰੀਕ ਤੋਂ ਲੈ ਕੇ 8 ਤਰੀਕ ਤੱਕ ਜਲ ਧਾਰਾ ਸ਼ੁਰੂ ਕੀਤਾ ਗਿਆ, ਉਹਦੇ 8 ਤਰੀਕ ਨੂੰ ਭਾਈ ਭੋਗ ਪਾਏ ਜਾਣਗੇ। ਇਸ ਕਰਕੇ ਜੋ ਪ੍ਰਾਚੀਨ ਆ ਬਾਬਾ ਜੀ ਦੇ ਨਾਮ ਤੇ ਜਾਣਿਆ ਜਾਂਦਾ ਰੰਗੀ ਰਾਮ, ਪਹਿਲੀ ਬਰਸੀ ਬਾਬਾ ਰੰਗੀ ਰਾਮ ਜੀ ਦੀ ਇੱਥੇ ਮਨਾਈ ਜਾਂਦੀ ਹੈ। ਜੈ ਜੈ ਰਾਮ, ਸੀਤਾ ਰਾਮ।